ਚਾਹ ਨਹੀਂ ਆਈ ਤੇਰੀ?
ਵਲੌਗ ਲੈ ਕੇ ਬਹਿ ਕੇ ਵਲੌਗ ਕਿੱਟ ਦੀ ਤਿਆਰੀ ਹੋਈ ਨੇ ਵਿੱਚ ਹੀ।
ਹਾਂ ਹਾਂ।
ਸੈਂਟਰ ਦਾ ਤਾਂ ਕੋਈ ਇਸ਼ੂ ਨਹੀਂ ਆਪਾਂ ਨੂੰ।
ਆ ਗਿਆ ਤੂੰ ਪੰਜੇ ਦਾ ਤਿੰਨ ਦਿਨ।
ਬਾਕੀ ਸਾਰੀਆਂ ਟੀਮਾਂ ਨੂੰ ਬੇਨਤੀ ਹੈ ਤੇ ਪਤਵੰਤੇ ਸੱਜਣਾਂ ਨੂੰ, ਦਰਸ਼ਕਾਂ ਨੂੰ।
ਅੱਜ ਕੱਲ੍ਹ ਐਸਐਮਡੀ ਸਕੂਲ ਚ ਸੇਵਾਵਾਂ ਦੇ ਰਹੇ ਨੇ।
ਲਓ ਜੀ, ਇਹ ਮੈਚ ਆ
ਬਹੁਤ ਵਧੀਆ ਇਨਸਾਨ ਹੈ। ਕਬੱਡੀ ਦਾ ਨੈਸ਼ਨਲ ਤੱਕ ਟੂਰਨਾਮੈਂਟ ਕਰਾਉਂਦੇ, ਬਹੁਤ ਸੋਹਣਾ।
ਘਣੀਏ ਵਾਲਾ ਬੀ ਤੇ ਹਰੀਏ ਵਾਲਾ, ਨਿੱਕੇ ਨਿੱਕੇ ਬੱਚਿਆਂ ਦਾ ਮੈਚ ਆ।
ਸੋ ਉੱਥੇ ਵੀ ਖੇਡਦਾ ਵੀ ਹੈ, ਖਿਡਾਉਂਦਾ ਵੀ ਹੈ।
ਦੇਖੋ ਕੀ ਬਣਦਾ।
ਚਲੋ, ਵੱਡੇ ਵੱਡੇ ਪੂਪਲੇ ਜਿਹੇ ਚੱਕੀ ਜਾਂਦੇ ਨਾਮ ਦੇ ਇਹਨੂੰ ਤੁਰੇ ਜਾਂਦੇ ਸ਼ਾਮ ਨੂੰ, ਪਤਾ ਕਿਤੇ ਗੁਰਦੁਆਰੇ ਰੱਖਣੇ ਕਿਤੇ।
ਇਹਨਾਂ ਨੌਜਵਾਨਾਂ ਦਾ ਅੱਜ ਅਮੋਲ ਅਕੈਡਮੀ ਦੇ ਟ੍ਰਾਇਲ ਵੀ ਸ਼ੁਰੂ ਨੇ, ਅੰਡਰ ਚੌਦਾਂ, ਸੋਲਾਂ ਤੇ ਉੱਨੀ। ਤੂੰ ਜ਼ਿਆਦਾ ਨਾ ਛੇੜ। ਤੇ ਸਾਡੇ ਮੁਕਤਸਰੀਏ ਲਾਈਵ ਵਾਲੇ, ਇਹਨਾਂ ਦਾ ਵੀ ਧੰਨਵਾਦ ਹੈ ਭਰਾਵਾਂ ਦਾ। ਪੀਬੀਟੀ ਲਾਈਵ ਜੋ ਸਾਨੂੰ ਤਿੰਨ ਦਿਨਾਂ ਤੋਂ ਸੇਵਾਵਾਂ ਦੇ ਰਹੀ ਹੈ, ਇਹਨਾਂ ਭਰਾਵਾਂ ਦਾ ਵੀ ਬਹੁਤ ਧੰਨਵਾਦ ਹੈ ਜੋ ਸਮੇਂ ਸਿਰ ਸਾਡੇ ਦਰਮਿਆਨ ਪਹੁੰਚ ਜਾਂਦੇ ਨੇ।
ਆ ਯਾਰ ਆਡੀ ਲੱਗੇ ਆ। ਹੈਂ, ਠੀਕ ਆ ਯਾਰ।
ਤੇ ਦਸ਼ਮੇਸ਼ ਸਾਊਂਡ ਸਰਵਿਸ ਕੋਟ ਸੁਖੀਆ।
ਇਹ ਐ ਠੀਕ ਆ ਯਾਰ, ਤੁਸੀਂ ਅੱਡ ਹੀ ਲੱਗੇ ਆ।
ਅੱਜ ਸਮਾਲਸਰ ਦੀ ਟੀਮ ਦਾ ਫੋਨ ਹੈ, ਰਿੰਗ ਵਿਛਾ ਲੱਗੀ ਹੈ। ਫਾਉਲ
ਲਓ ਜੀ, ਸੈਕੰਡ ਜਿਹੜਾ ਸੈਮੀਫਾਈਨਲ ਮੈਚ ਚੱਲ ਰਿਹਾ, ਪਿੰਡ ਬਾਰ ਨਰੋਲ ਟੂਰਨਾਮੈਂਟ ਘਣੀਆਂ ਫੁੱਟਬਾਲ ਕੱਪ ਚੱਲ ਰਿਹਾ ਜਿਹੜਾ ਸੈਕੰਡ ਸੈਮੀਫਾਈਨਲ ਮੈਚ ਘਣੀਆਂ ਏ ਵਰਸਸ ਸਮਾਲਸਰ।
ਕੋਈ ਸ਼ਾਟ ਹੋਇਆ ਪਲੇਅਰਾਂ ਤੋਂ, ਸ਼ਾਇਦ ਇੱਕ ਦੂਜੇ ਦੀ ਬਾਂਹ ਫੜੀ ਗਈ ਪਲੇਅਰਾਂ ਤੋਂ। ਉਹਦਾ ਸਾਰੀ ਪ੍ਰਬੰਧਕ ਕਮੇਟੀ ਵੱਲੋਂ ਸੋ ਬਹੁਤ ਬਹੁਤ ਧੰਨਵਾਦ ਹੈ ਸਾਰੇ ਦਾਨੀ ਸੱਜਣਾਂ ਦਾ। ਡਾਇਮੰਡ ਸਪਾਂਸਰ ਸਾਡੇ ਵਿਸ਼ੇਸ਼ ਸਨਮਾਨ ਪ੍ਰਦੀਪ ਸਿੰਘ ਬਰਾੜ ਕੈਨੇਡਾ, ਉਹਨਾਂ ਦੇ ਫਾਦਰ ਸਾਹਿਬ ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਜੀਤ ਸਿੰਘ ਸੈਕਟਰੀ, ਤੇ ਬਹੁਤ ਵੱਡੀ ਮੁਸੀਬਤ ਬਣੀ ਸੀ ਤੇ ਆਹ ਸਾਡੇ ਭਰਾ ਨੇ ਸਾਡੇ ਲਈ ਗਰਾਊਂਡ ਲਈ ਦਵਾਈ ਦਾ ਕੰਮ ਕੀਤਾ।
ਕਿ ਬਾਈ ਗੱਲਾਂ ਤਾਂ ਕੌੜੀਆਂ ਨੇ ਪਰ ਜ਼ਹਿਰ ਵਾਂਗੂ ਸੱਚੀਆਂ ਲਿਖੀਆਂ। ਪਿੰਡ 'ਚ ਕਹਿੰਦੇ ਨੇ ਬਿੱਟੂ ਮੈਂਬਰ, ਜਿਹਦੇ ਸਾਈਕਲ ਤੇ ਮੋਟੀ ਜੱਟ ਲਿਖਿਆ। ਵੀ ਇਹ ਸਾਡਾ ਬਿੱਟੂ ਮੈਂਬਰ ਸਨਮਾਨ ਕਰਦੇ ਹੋਏ ਮੈਂ ਗਰਾਊਂਡ ਬੋਲਦਾ ਹਾਂ। ਬਾਈ ਕੋਮਲ ਦਾ ਬਹੁਤ ਬਹੁਤ ਧੰਨਵਾਦ ਹੈ। ਕੋਮਲ ਚੱਲ ਪੰਜ ਗਰੀ ਘਣੀਏ ਦੀ ਟੀਮ ਹੈ ਜੋ ਫਾਈਨਲ ਵਿੱਚ ਪ੍ਰਵੇਸ਼ ਕੀਤਾ ਹੈ ਤੇ ਦੂਜੀ ਟੀਮ ਹੈ ਸਾਡੇ ਔਲਖਾਂ ਦੀ,
ਲਓ ਜੀ, ਘਣੀਆਂ ਬਨਾਮ ਔਲਖ ਫਾਈਨਲ ਮੈਚ ਚੱਲ ਰਿਹਾ ਤੇ ਮੈਚ ਗਿਆ ਪੈਨਲਟੀਆਂ ਤੇ।
ਔਲਖਾਂ ਦੀ ਟੀਮ ਹੈ ਦੂਜੀ। ਤੇ ਬਹੁਤ ਸੋਹਣਾ
ਦੇਖੋ ਹੁਣ ਕੀ ਬਣਦਾ। ਬਹੁਤ ਅੜਫਾਸ ਵਾਲਾ ਮੈਚ ਸੀਗਾ, ਇੱਕ ਇੱਕ ਸਕੋਰ ਤੇ ਬਰਾਬਰ ਆ ਦੋਵੇਂ ਟੀਮਾਂ।
ਬਹੁਤ ਸੋਹਣਾ ਮੈਚ ਹੈ
ਹੁਣ ਲੱਗਣੀਆਂ ਪੈਨਲਟੀਆਂ।
ਤੇ ਬਹੁਤ ਮੁਬਾਰਕਾਂ ਸਾਰੇ ਨਗਰ ਨੂੰ ਵਧਾਈਆਂ,
ਲਓ ਜੀ, ਘੜੀਆਂ ਫਸਟ ਤੇ ਔਲਖ ਸੈਕੰਡ।
ਸਾਰੇ ਪਲੇਅਰਾਂ ਨੂੰ ਵਧਾਈਆਂ। ਔਲਖਾਂ ਦੀ ਟੀਮ ਸੈਕੰਡ ਰਹੀ ਹੈ ਦੂਜੇ ਨੰਬਰ ਤੇ, ਪਹਿਲੇ ਨੰਬਰ ਤੇ ਟੀਮ ਹੈ ਪਿੰਡ ਘਣੀਏ ਦੀ। ਸਾਡਾ ਮੰਨੂ ਬਾਈ, ਬਹੁਤ ਬਹੁਤ ਵਧਾਈਆਂ ਬਾਈ, ਬਈ ਮੰਨੂ ਘਣੀਆਂ, ਬਹੁਤ ਬਹੁਤ ਮੁਬਾਰਕਾਂ ਨੇ ਬਾਈ। ਸਾਰੀ ਟੀਮ ਨੂੰ ਸੀਸਾ ਘਣੀਆਂ, ਬਹੁਤ ਬਹੁਤ ਮੁਬਾਰਕਾਂ। ਜੋਤੀ ਨੂੰ ਛੱਡ ਦਿਓ, ਪਾਲਣ ਦਾ ਲੱਡੀ ਨੂੰ ਛੱਡ ਦਿਓ ਕਿ ਨੂੰ ਬੋਲੇ ਸੋਨਹਾ,
ਸ੍ਰੀ ਅਕਾਲ।
ਬੋਲੇ ਸੋਨਹਾ, ਬੋਲੇ ਸੋਨਹਾ, ਬੋਲੇ ਸ੍ਰੀ ਅਕਾਲ। ਸੋ ਬਹੁਤ ਬਹੁਤ ਮੁਬਾਰਕਾਂ ਸਾਰੇ ਨਗਰ ਨੂੰ, ਸਾਰੇ ਨਗਰ ਵਾਸੀਆਂ ਨੂੰ, ਸਾਰੇ ਪਿੰਡ ਦੀ ਟੀਮ ਨੂੰ। ਪਹਿਲੇ ਨੰਬਰ ਤੇ ਟੀਮ ਆਈ ਹੈ ਆਪਣੇ ਪਿੰਡ ਦੀ, ਘਣੀਏ ਵਾਲੀ ਦੀ ਟੀਮ ਹੈ ਫਸਟ ਤੇ ਸੈਕੰਡ ਟੀਮ ਰਹੀ ਹੈ ਔਲਖਾਂ ਦੀ। ਬਹੁਤ ਬਹੁਤ ਘਣੀਏ ਪਿੰਡ ਦੀ ਟੀਮ ਨੂੰ।